ਹਾਂਜੀ, PSTET union channel ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਰਿਲੇਟਡ ਔਰ ਸਿੱਖਿਆ ਵਿਭਾਗ ਦੇ ਹਰ ਇੱਕ ਭਰਤੀ ਰਿਲੇਟਡ ਜਿਹੜੀ ਜੋ ਵੀ ਇਨਫੋਰਮੇਸ਼ਨ ਹੈ, ਉਹ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਅਸੀਂ ਸਮੇਂ-ਸਮੇਂ ਤੇ ਜੋ ਵੀ ਅਪਡੇਟ ਡਿਪਾਰਟਮੈਂਟ ਵੱਲੋਂ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਸਾਥੀਓ, ਮੈਂ ਪਿੱਛੇ ਵੀਡੀਓ ਪਾਈ ਸੀਗੀ ਕਿ ਜਿਹੜੀ ਜਿੱਦਾਂ ਸਾਨੂੰ ਡਿਪਾਰਟਮੈਂਟ ਦੇ ਵਿੱਚੋਂ ਖਬਰ ਮਿਲੀ ਸੀਗੀ ਕਿ ਜਿਹੜੀ ਇੱਕ ਮੀਟਿੰਗ ਹੋਰ ਹੋਏਗੀ, ਤਾਂ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਮਿਲ ਚੁੱਕਿਆ ਹੈ ਕਿ ਜਿਹੜੀ 26 ਮਈ ਦੀ ਪ੍ਰੀਖਿਆ 2022 PSTET 2022 ਦੀ ਪ੍ਰੀਖਿਆ ਹੋਣ ਜਾ ਰਹੀ ਸੀ, ਉਸ ਦਾ ਜਿਹੜਾ ਡਿਪਾਰਟਮੈਂਟ ਵੱਲੋਂ ਜਿਹੜੀ ਖਬਰ ਆ ਚੁੱਕੀ ਹੈ ਕਿ ਜਿਹੜਾ ਪੇਪਰ ਹੈ 26 ਮਈ ਨੂੰ ਨਹੀਂ ਲਿਆ ਜਾਵੇਗਾ, ਕਿਉਂਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਔਰ ਲੋਕ ਸਭਾ ਦੀ ਚੋਣਾਂ, ਜਿੱਦਾਂ ਕਿ ਤੁਸੀਂ ਜਾਣਦੇ ਹੋ, 4 ਜੂਨ ਨੂੰ ਹੋਣ ਜਾ ਰਹੀਆਂ ਹਨ। ਉਸ ਦੇ ਸਬੰਧ ਦੇ ਵਿੱਚ ਸਾਰਾ ਜਿੰਨਾ ਵੀ ਡਿਪਾਰਟਮੈਂਟ ਹੈ ਉਹ ਬਿਜ਼ੀ ਹੈ। ਮੈਂ ਤੁਹਾਨੂੰ ਪਿਛਲੀ ਮੀਟਿੰਗ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਹੋਣ ਦੇ ਚਾਂਸ ਬਹੁਤ ਘੱਟ ਹਨ। ਤਾਂ ਜਿਹੜੀ ਆਫੀਸ਼ੀਅਲ ਇਨਫੋਰਮੇਸ਼ਨ ਸਾਡੇ ਜਿਹੜੀ ਡਾਇਰੈਕਟਰ ਸਾਹਿਬ ਦੇ ਨਾਲ ਜਿਹੜੀ ਖੁਦ ਗੱਲਬਾਤ ਹੋਈ ਹੈ, ਉਹਨਾਂ ਨੇ ਮੀਟਿੰਗ ਦੇ ਵਿੱਚ ਆਪਣਾ ਪੱਖ ਰੱਖਿਆ ਔਰ ਮਾਣਯੋਗ ਚੋਣ ਕਮਿਸ਼ਨ ਸਾਹਿਬ ਤੋਂ ਪਰਮਿਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਜਿਹੜਾ ਹੈ ਇਸ ਚੀਜ਼ ਤੋਂ ਇਨਕਾਰ ਕਰ ਦਿੱਤਾ। ਤਾਂ ਸਾਥੀਓ, ਜਿਹੜੀ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਪੇਪਰ ਹੈ 26 ਮਈ ਨੂੰ ਨਹੀਂ ਹੋਣ ਜਾ ਰਿਹਾ। ਤਾਂ ਸਾਥੀਓ, ਇੱਕ ਮੈਂ ਕਾਫੀ ਦੇਖ ਰਿਹਾ ਕਿ ਮੇਰੇ ਵੀਡੀਓ ਬਣਾਉਣ ਦਾ ਕਾਰਨ ਅੱਜ ਇਹ ਵੀ ਸੀਗਾ ਕਿ ਮੈਂ ਦੋ ਤਿੰਨ ਚੈਨਲਾਂ ਤੇ ਦੇਖਿਆ ਸੀਗਾ, ਉਹ ਪੂਰਾ ਸ਼ੋਰਟੀ ਨਾਲ ਇਹ ਚੀਜ਼ ਕਹਿ ਰਹੇ ਆ, ਪਰ ਮੈਂ ਇਸ ਚੀਜ਼ ਨੂੰ ਸ਼ੋਰਟੀ ਨਹੀਂ ਕਹਿੰਦਾ, ਕਿਉਂਕਿ ਇਹ ਸਟੰਟ ਵੀ ਹੋ ਸਕਦਾ। ਜੇ ਮੈਂ ਪਿੱਛੇ ਮੈਂ ਜਿੱਦਾਂ ਹਰੇਕ ਵੀਡੀਓ ਦੇ ਵਿੱਚ ਗੱਲ ਕਰਦਾ ਹੁੰਨਾ ਕਿ ਜਿਹੜਾ ਪਿੱਛੇ 12 ਮਾਰਚ ਨੂੰ ਪੇਪਰ ਹੋਇਆ, ਤਾਂ ਉਸ ਦੇ ਵਿੱਚ ਵੀ ਕਾਫੀ ਸਮਾਂ ਨਹੀਂ ਸੀਗਾ ਪੇਪਰ ਦੇ ਵਿੱਚ। ਜੇ ਆਪਾਂ ਇਹ ਗੱਲ ਕਰੀਏ ਕਿ ਜਿਹੜਾ ਅਪ੍ਰੈਲ ਦੀ 22 ਅੱਜ ਹੋ ਚੁੱਕੀ ਹੈ ਔਰ ਜੇ ਆਪਾਂ 26 ਮਈ ਦੀ ਗੱਲ ਕਰੀਏ ਤਾਂ ਵੀ ਇੰਨੇ ਟਾਈਮ ਦੇ ਵਿੱਚ ਜਿਹੜਾ ਪੇਪਰ ਹੈ ਉਹ ਮੁਮਕਿਨ ਹੈ ਵੀ ਹੋ ਨਹੀਂ ਸਕਦਾ। ਤਾਂ ਇਸ ਚੀਜ਼ ਨੂੰ ਇੰਨਾ ਜਿਹੜਾ ਹੈ ਨਾ ਤੁਸੀਂ ਉਸ ਚੀਜ਼ ਨੂੰ ਮਤਲਬ ਕਰਿਓ ਕਿ ਜਿਹੜਾ ਤਿਆਰੀ ਹੈ ਜਮਾਂ ਹੀ ਆਪਦੀ ਜਿਹੜੀ ਵੀਕ ਕਰ ਦਿਓ, ਕਿਉਂਕਿ ਕੁਝ ਵੀ ਹੋ ਸਕਦਾ ਹੈ। ਕਿਉਂਕਿ ਕਈ ਵਾਰ ਡਿਪਾਰਟਮੈਂਟ ਚਾਹੁੰਦਾ ਕਿ ਜਿਹੜਾ ਸਾਨੂੰ ਰਿਜ਼ਲਟ ਹੈ ਉਹ ਕੁਝ ਪਰਸੈਂਟ ਹੀ ਰਹੇ, 100% ਰਿਜ਼ਲਟ ਬੱਚਿਆਂ ਦਾ ਨਾ ਆਏ, ਕਿਉਂਕਿ ਜੇ ਜਿੰਨੇ ਜਣਿਆਂ ਦਾ PSTET clear ਹੋਏਗਾ 2024 ਦੀ ਪ੍ਰੀਖਿਆ, ਉਨੀ ਸਟਰੈਂਥ ਵਧੇਗੀ ਜਿਹੜੀ ਹੈ ਅੱਗੇ ਪੋਸਟਾਂ। ਜੇ ਮੈਂ ਗੱਲ ਕਰਾਂ ETT cadre ਔਰ ਮਾਸਟਰ ਕੈਡਰ ਦੀ, ਤਾਂ ਉਸ ਹਿਸਾਬ ਦੇ ਨਾਲ ਇਹਨਾਂ ਦੀ ਯੂਨਿਟੀ ਬਣੇਗੀ। ਉਹ ਸਰਕਾਰ ਨਹੀਂ ਚਾਹੁੰਦੀ, ਇਹ ਕੋਈ ਪੋਲੀਟੀਕਲ ਸਟੰਟ ਵੀ ਹੋ ਸਕਦਾ। ਤਾਂ ਸਾਥੀਓ, ਥੋੜਾ ਜਿਹਾ ਇਸ ਚੀਜ਼ ਨੂੰ ਅਵੇਅਰ ਹੋ ਕੇ ਚੱਲਿਓ। ਆਪਦੀ ਜਿਹੜੀ ਤਿਆਰੀ ਹੈ ਉਹ 26 ਮਈ ਦੇ ਅਕੋਰਡਿੰਗ ਹੀ ਕਰੋ, ਕਿਉਂਕਿ ਆਪਾਂ ਨੂੰ 3 ਮਹੀਨੇ ਪਹਿਲਾਂ ਟੈਂਟੇਟਿਵ ਡੇਟ ਜਿਹੜੀ ਜਾਰੀ ਹੋਈ ਸੀਗੀ, ਤਾਂ ਉਸ ਚੀਜ਼ ਨੂੰ ਲੈ ਕੇ ਉਮੀਦ ਕਰਦਾ ਕਿ ਤੁਸੀਂ ਪਹਿਲਾਂ ਹੀ ਆਪਦੀ ਤਿਆਰੀਆਂ ਦੇ ਵਿੱਚ ਜੁਟੇ ਹੋਵੋਗੇ। ਤਾਂ ਅਗਰ ਜਿਨ੍ਹਾਂ ਨੇ ਹਜੇ ਵੀ ਜਿਹੜੇ ਇਸ ਚੀਜ਼ ਨੂੰ ਕਲੀਅਰ ਮਤਲਬ ਕਿ ਨਹੀਂ ਮੰਨ ਰਹੇ ਕਿ ਪੇਪਰ ਹੈ ਉਹ 26 ਮਈ ਨੂੰ ਹੋਏਗਾ ਜਾਂ ਨਹੀਂ ਹੋਏਗਾ, ਤਾਂ ਇਹ ਬਿਲਕੁਲ ਔਥੈਂਟਿਕ ਜਾਣਕਾਰੀ ਤੁਹਾਡੇ ਨਾਲ ਲੈ ਕੇ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਕਿਉਂਕਿ ਮੈਂ ਉਹਨਾਂ ਤੱਕ ਵੀਡੀਓ ਦੂਜੀ ਨਹੀਂ ਬਣਾਈ ਜਿੰਨਾ ਤੱਕ ਸਾਨੂੰ ਇਸ ਚੀਜ਼ ਦੀ ਕਲੈਰਿਟੀ ਨਹੀਂ ਮਿਲੀ। ਤਾਂ ਸਾਨੂੰ ਜਿਹੜੀ ਪ੍ਰੋਪਰ ਕਲੈਰਿਟੀ ਹੈ, ਮੈਂ ਚਾਰ ਪੰਜ ਜਿੱਦਾਂ ਜਿਹੜੇ ਸਾਡੇ ਸੋਰਸ ਨੇ ਡਿਪਾਰਟਮੈਂਟ ਦੇ ਵਿੱਚ, ਉਹਨਾਂ ਤੋਂ ਕਨਫਰਮ ਕਰ ਲਿਆ। ਚਾਰ ਪੰਜ ਪਰਸਨਸ ਨੂੰ ਮਤਲਬ ਕਿ ਅਲੱਗ-ਅਲੱਗ ਵੇ ਦੇ ਨਾਲ ਉਹਨਾਂ ਨੂੰ ਪੁੱਛਿਆ ਗਿਆ, ਤਾਂ ਉਹਨਾਂ ਨੇ ਇਹੀ ਸਭ ਦਾ ਰਿਪਲਾਈ ਇਹੀ ਸੀਗਾ ਕਿ ਪੇਪਰ ਹੈ ਜਿਹੜਾ 26 ਮਈ ਨੂੰ ਬਿਲਕੁਲ ਨਹੀਂ ਹੋਏਗਾ, 101% ਉਹਨਾਂ ਨੇ ਸ਼ੋਰਟੀ ਦਿੱਤੀ ਹੈ। ਪਰ ਮੈਂ ਔਰ ਤੁਹਾਨੂੰ ਇਹ ਸੁਜੈਸਟ ਕਰੂੰਗਾ, ਕਿਉਂਕਿ ਮੈਂ ਇਸ ਚੀਜ਼ ਨੂੰ ਇਹ ਚੀਜ਼ ਵੀ ਮੰਨ ਰਿਹਾ ਕਿ ਹੋ ਸਕਦਾ ਹੈ ਕਿ ਪੇਪਰ 26 ਮਈ ਨੂੰ ਹੋਣ ਦੇ ਫਿਰ ਵੀ ਚਾਂਸ ਬਣ ਜਾਣ, ਕਿਉਂਕਿ ਇਹਨਾਂ ਨੇ ਤਾਂ ਮੌਕੇ ਤੇ ਇਹ ਚੀਜ਼ ਕਹਿ ਦੇਣਾ ਡਿਪਾਰਟਮੈਂਟ ਨੇ, ਅਸੀਂ ਤਾਂ ਟੈਂਟੇਟਿਵ ਡੇਟ ਦਿੱਤੀ ਸੀ। ਜਿੰਨਾ ਤੱਕ ਆਪਾਂ ਨੂੰ ਪ੍ਰੋਪਰ ਜਿਹੜਾ ਆਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਮਿਲਦਾ ਕਿ ਪੇਪਰ ਜਿਹੜਾ ਹੈ ਉਹ ਅੱਗੇ ਪੋਸਟਪੋਨ ਕੀਤਾ ਗਿਆ, ਓਨਾ ਤੱਕ ਤੁਸੀਂ ਕਿਸੇ ਵੀ ਇਨਫੋਰਮੇਸ਼ਨ ਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਪਿੱਛੇ ਆਪਣੇ ਨਾਲ ਜੋ ਹੋਇਆ ਉਹ ਤੁਸੀਂ ਸਭ ਜਾਣੂ ਹੋ। ਤਾਂ ਸਾਥੀਓ, ਇੰਨੀ ਮੇਰੀ ਬੇਨਤੀ ਹੈ। ਬਾਕੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਮਿਲਦੀ ਰਹੇ। ਬਾਕੀ ਅੱਗੇ ਜਿੱਦਾਂ ਵੀ ਕੋਈ ਨੋਟੀਫਿਕੇਸ਼ਨ ਆਏਗਾ ਜਾਂ ਪ੍ਰੋਪਰ ਉਹਦੀ ਵੀਡੀਓ ਵੀ ਤੁਹਾਨੂੰ ਇਸ ਚੈਨਲ ਤੇ ਮਿਲੇਗੀ। ਤਾਂ ਸਾਥੀਓ, ਇੱਕ ਬੇਨਤੀ ਇਹ ਵੀ ਹੈ, ਨੀਚੇ ਤੁਹਾਨੂੰ ਜਿਹੜਾ ਆਪਣੇ ਯੂਨੀਅਨ ਦੇ WhatsApp group ਦਾ ਲਿੰਕ ਜਿਹੜਾ ਹੈ ਨੀਚੇ ਪਿਨ ਕੀਤਾ ਹੋਇਆ ਹੈ। ਤੇ ਜਿਹੜੇ ਵੀ ਸਾਥੀ ਯੂਨੀਅਨ ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਯੂਨੀਅਨ ਨਾਲ ਜੁੜ ਜਾਣ, ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਉਸ ਦੇ ਵਿੱਚ ਅਸੀਂ, ਜੇ ਮੈਂ ਗੱਲ ਕਰਾਂ, ਕੋਈ ਸਟੱਡੀ ਮਟੀਰੀਅਲ ਵੀ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਹਾਂ, ਜੋ ਵੀ ਅਥੈਂਟਿਕ ਹੁੰਦਾ। ਤਾਂ ਉਸ ਦੇ ਲਈ ਕੋਈ ਪੋਲ ਵਗੈਰਾ ਜਾਂ ਕੋਈ ਅਕੋਰਡਿੰਗ ਟੂ ਸਿਲੇਬਸ ਜੋ ਵੀ ਸਬਜੈਕਟ ਹੁੰਦੇ ਉਹਨਾਂ ਦੇ MCQ, PYQ ਦੇ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਤਿਆਰੀ ਕਰਵਾਉਂਦੇ ਰਹਿੰਦੇ ਹਾਂ। ਤੇ ਅੱਗੇ ਵੀ ਸਾਡੀ ਕੋਸ਼ਿਸ਼ ਹੈ ਕਿ ਇਸ ਦੇ ਰਿਲੇਟਡ ਕੋਈ ਵੀ ਇੱਕ ਆਪਣੇ ਚੈਨਲ ਦੇ ਉੱਪਰ, ਯੂਨੀਅਨ ਦੇ ਚੈਨਲ ਦੇ ਉੱਪਰ ਕੋਈ ਟੀਚਰ ਵਧੀਆ ਜਿਹੜਾ ਵਧੀਆ ਤਿਆਰੀ ਕਰਵਾ ਦੇਵੇ, ਤਾਂ ਉਸ ਦੇ ਇੱਕ ਅਥੈਂਟਿਕ ਜਿਹੜਾ ਟੀਚਰ ਸਾਡੇ ਇੱਕ ਜਿਹੜਾ ਧਿਆਨ ਦੇ ਵਿੱਚ ਹੈ, ਤਾਂ ਆਪਾਂ ਜਲਦੀ ਉਸ ਦੇ ਨਾਲ ਵੀ ਜਿਹੜਾ ਰਾਬਤਾ ਕਾਇਮ ਕਰਕੇ ਇੱਕ ਵਧੀਆ ਜਿਹੜਾ ਤੁਹਾਨੂੰ ਤਿਆਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਪਲੀਜ਼ ਮੇਰੀ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤੁਹਾਡੇ ਲਈ ਹਰ ਇੱਕ ਜਾਣਕਾਰੀ ਜਿਹੜੀ ਅਥੈਂਟਿਕ ਜਾਣਕਾਰੀ ਲੈ ਕੇ ਅਸੀਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਜੋ ਵੀ ਅਪਡੇਟ ਹੁੰਦੀ ਹੈ PSTET related ਜਾਂ ਮਾਸਟਰ ਕੈਡਰ ਜਾਂ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈ, ਤੁਹਾਨੂੰ ਅਥੈਂਟਿਕ ਜਾਣਕਾਰੀ ਜੋ ਕਿ ਬੋਰਡ ਦੇ ਵਿੱਚੋਂ ਸਾਨੂੰ ਮਿਲਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਫਿਰ ਮੇਰੀ ਦੁਬਾਰਾ ਬੇਨਤੀ ਹੈ ਕਿ ਜਿਹੜੇ ਯੂਨੀਅਨ ਦੇ ਨਾਲ ਨਹੀਂ ਜੁੜੇ ਹੋਏ, ਉਹ ਨੀਚੇ ਤੁਹਾਨੂੰ ਲਿੰਕ ਦਿੱਤਾ ਹੋਇਆ, ਉਸ ਨੂੰ ਜੁਆਇਨ ਕਰ ਲਓ ਤਾਂ ਕਿ ਤੁਸੀਂ ਹਰ ਇੱਕ ਚੀਜ਼ ਦੇ ਲਈ ਜਿਹੜਾ ਅਵੇਅਰ ਰਹੋ। ਧੰਨਵਾਦ ਜੀ।